ਹਾਂਜੀ, ਇਹ ਵਾਲੇ ਮਸਲੀਨ ਦੇ ਸੂਟ ਆਉਣਗੇ ਜਿਹਨਾਂ ਦੇ ਉੱਤੇ ਹੈਂਡ ਪੇਂਟ ਹੋਇਆ ਹੈ, ਨਾਲ ਦੁਪੱਟੇ ਵੀ ਬਹੁਤ ਜ਼ਿਆਦਾ ਫੈਂਸੀ ਬਣੇ ਹੋਏ ਆ, ਉੱਤੇ ਹੈਂਡ ਪੇਂਟ ਹੈ ਦੁਪੱਟਿਆਂ ਦੇ ਉੱਪਰ ਵੀ। ਇਹਦੇ ਵਿੱਚ ਆਪਾਂ offer vale suit ਲੈ ਕੇ ਆਏ ਆ, ਵੀਡੀਓ ਸਕਿਪ ਨਾ ਕਰਿਓ ਜੀ। ਇਹ ਵਾਲੇ ਸੂਟ ਆਉਣਗੇ ਜੀ, ਪਿਓਰ ਕਾਟਨ ਦਾ ਆਲ ਓਵਰ ਸੂਟ ਆਏਗਾ, ਨਾਲ ਮਸਲੀਨ ਦਾ ਦੁਪੱਟਾ ਆਏਗਾ ਤੇ ਇਹਨਾਂ ਦੀ ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਇਹ ਵਾਲੇ ਸੂਟ ਆਉਣਗੇ ਜੀ ਪਿਓਰ ਕਾਟਨ ਦੇ, ਕੈਮਰਿਕ ਕਾਟਨ ਆਏਗੀ ਫੈਬਰਿਕ ਇਹਨਾਂ ਦਾ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਜੀ। ਇਹਨਾਂ ਸੂਟਾਂ ਦੇ ਆਫਰ ਹੈ, ਜੇ ਤੁਸੀਂ ਦੋ ਸੂਟ ਲੈਣੇ ਹੋ ਤਾਂ 1000 ਦੇ ਸ਼ਿਪਿੰਗ ਆਲ ਇੰਡੀਆ ਫ੍ਰੀ ਪੈਗੀ। ਅਗਰ ਤੁਸੀਂ ਤਿੰਨ ਸੂਟ ਲੈਣੇ ਹੋ ਤਾਂ ਤੁਹਾਨੂੰ 1400 ਦੇ ਪੈਣਗੇ ਇਹ ਵਾਲੇ ਸੂਟ ਤੇ ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਤੇ ਇਹ ਵਾਲੇ ਸੂਟ ਆਉਣਗੇ ਜੀ, organza ਸ਼ਰਟ ਆਏਗੀ 2.5 ਮੀਟਰ ਦੀ, ਨਾਲ ਬਾਟਮ ਆਏਗੀ ਜਾਰਜਟ ਦੀ। ਤੇ ਇਹ ਵਾਲੇ ਦੋ ਸੂਟ ਤੁਸੀਂ ਆਪਣੀ ਚੋਇਸ ਦੇ ਸਿਲੈਕਟ ਕਰ ਸਕਦੇ ਹੋ ਤੇ ਤੀਸਰਾ ਸੂਟ ਅਸੀਂ ਆਪਣੀ ਚੋਇਸ ਦਾ ਇਸੇ ਹੀ ਕਲੈਕਸ਼ਨ ਦੇ ਵਿੱਚੋਂ ਭੇਜਾਂਗੇ। ਮਤਲਬ ਕਿ 920 ਦੇ ਵਿੱਚ ਤੁਹਾਨੂੰ ਤਿੰਨ ਸੂਟ ਮਿਲਣਗੇ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਇਹਨਾਂ ਦੀ। ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ, ਵਿਦਆਊਟ ਦੁਪੱਟਾ ਨੇ ਜੀ। ਇਹ offer vale suit ਹੁੰਦੇ ਆ, ਇਹ ਬਹੁਤ ਜਲਦੀ ਸਟਾਕ ਖਤਮ ਹੋ ਜਾਂਦਾ, ਇਸ ਕਰਕੇ ਤੁਸੀਂ ਜਲਦੀ ਤੋਂ ਜਲਦੀ ਔਡਰ ਕਰ ਸਕਦੇ ਹੋ। ਸ਼ਰਟ ਦਾ ਕੱਪੜਾ organza ਰਹੇਗਾ 2.5 ਮੀਟਰ, ਬਾਟਮ ਦਾ ਕੱਪੜਾ ਰਹੇਗਾ ਜੀ ਜਾਰਜਟ। ਦੋ ਸੂਟ ਤੁਸੀਂ ਆਪਣੀ ਚੋਇਸ ਦੇ ਸਿਲੈਕਟ ਕਰ ਸਕਦੇ ਹੋ, ਤੀਸਰਾ ਸੂਟ ਸਾਡੇ ਤਰਫ ਸੇ ਆਏਗਾ, ਮਤਲਬ ਕਿ ਤੁਹਾਨੂੰ ਪਾਰਸਲ ਦੇ ਵਿੱਚ ਤਿੰਨ ਸੂਟ ਰਿਸੀਵ ਹੋਣਗੇ। ਤੀਸਰਾ ਸੂਟ ਇਸੇ ਹੀ ਕਲੈਕਸ਼ਨ ਦੇ ਵਿੱਚੋਂ ਆਏਗਾ, ਕੋਈ ਵੀ ਕਲਰ ਦਾ ਸੂਟ ਆ ਸਕਦਾ ਤੁਹਾਡੇ ਕੋਲ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਐਡਰੈਸ ਐਂਡ ਪੇਮੈਂਟ ਪਹਿਲਾਂ ਹੀ ਸੈਂਡ ਕਰਨਾ ਪੈਂਦਾ। ਸੋ ਜਲਦੀ ਤੋਂ ਜਲਦੀ ਔਡਰ ਕਰ ਸਕਦੇ ਹੋ। Thank you so much.